ਫੀਮੇਲ ਸਟਾਫ ਨੂੰ ਅੱਗੇ ਕਰਾਂਗੇ ਤੇ ਉਹਨਾਂ ਤੇ ਹਰਾਸਮੈਂਟ ਦੇ ਪਰਚੇ ਪਾ ਦੇਵਾਂਗੇ। ਇੱਥੋਂ ਦੀ ਡੀਯੂਆਈ ਕਹਿੰਦੇ ਵੀ ਪੰਜਾਬੀਆਂ ਦਾ ਤਾਂ ਕੰਮ ਹੀ ਇਹੀ ਹੈ, ਇਹਨਾਂ ਨੂੰ ਹੋਰ ਕੁਝ ਆਉਂਦਾ ਹੀ ਨਹੀਂ, ਧਰਨੇ ਦੇਣਾ ਹੀ ਆਉਂਦਾ ਇਹਨਾਂ ਨੂੰ। ਕਿ ਇਹਨਾਂ ਨੇ ਸਾਨੂੰ ਸਿੱਧੇ ਤੌਰ ਤੇ ਇੱਕ ਚੁਣੌਤੀ ਦਿੱਤੀ ਸੀਗੀ ਵਿਦਿਆਰਥੀਆਂ ਨੂੰ, ਉਹ ਆਪਣੇ ਪ੍ਰੈਸ਼ਰ ਕਰਕੇ ਹੀ ਪੂਰੀ ਹੋਈ ਹੈ।
ਕਿ ਇਹ ਜਿਹੜਾ ਪੱਪਟ ਆ, ਇਕੱਲਾ ਜਿਹੜਾ ਤੁਹਾਡਾ ਵੀਸੀ ਉਹ ਬਣਿਆ ਕਿ ਜਾਂ ਬਾਕੀ ਸਟਾਫ ਵੀ ਬਣਿਆ ਪਿਆ?
ਇਹਨਾਂ ਨੇ ਹਜੇ ਤੱਕ ਕੋਈ ਐਲਾਨ ਨਹੀਂ ਕੀਤਾ ਇਹੋ ਜਿਹਾ। ਤੇਰੇ ਅੰਦਰ ਅੰਦਰ ਅਸੀਂ ਮੋਦੀ ਸਰਕਾਰ ਨੂੰ ਆਪਣੇ ਅੱਗੇ ਝੁਕਾਇਆ ਤੇ ਉਹ ਮਜਬੂਰ ਹੋਏ ਨੇ ਵੀ ਉਹਨਾਂ ਨੇ ਇਹ ਨੋਟੀਫਿਕੇਸ਼ਨ ਵਾਪਸ ਲਿਆ।
ਪੰਜਾਬ ਦੀ ਧੀ, ਸਾਡੀ ਧੀ ਸਾਰਾ ਪਹਿਲੇ ਦਿਨ ਤੋਂ ਪੰਜਾਬੀ ਯੂਨੀਵਰਸਿਟੀ ਦੀ ਹੋਂਦ, ਪੰਜਾਬੀ ਯੂਨੀਵਰਸਿਟੀ ਦੇ ਸੰਘਰਸ਼ ਦੀ ਜਿਹੜੀ ਆ ਉਹ ਲੀਡਰ ਬਣ ਕੇ ਰਹੀ ਆ। ਅੱਜ ਵੀ ਇੱਥੇ ਡਟੇ ਪਏ ਆ। ਸਰ, ਅੱਜ ਕੀ ਪ੍ਰੋਗਰਾਮ ਦਿੱਤਾ ਸੀ, ਕਿਵੇਂ ਦਾ ਤੁਸੀਂ ਦੇਖਦੇ ਹੋ?
ਅੱਜ ਆਪਣਾ ਪ੍ਰੋਗਰਾਮ ਇਹ ਸੀਗਾ ਵੀ ਅਸੀਂ ਯੂਨੀਵਰਸਿਟੀ ਨੂੰ ਬੰਦ ਕਰਨਾ ਸੀਗਾ, ਯੂਨੀਵਰਸਿਟੀ ਦੀ ਫੰਕਸ਼ਨਿੰਗ ਨੂੰ ਬੰਦ ਕਰਨਾ ਸੀ ਤੇ ਸਾਨੂੰ ਵੰਗਾਰਦਿਆਂ 24 ਤਰੀਕ ਨੂੰ ਜਿਹੜਾ ਪ੍ਰਸ਼ਾਸਨ ਹੈ, ਇਹਨਾਂ ਨੇ ਇੱਕ ਨੋਟਿਸ ਕੱਢਿਆ ਵੀ ਸਾਰਿਆਂ ਨੂੰ ਹਦਾਇਤ ਦਿੱਤੀ ਜਾਂਦੀ ਹੈ ਵੀ ਸਵੇਰੇ 9 ਵਜੇ ਪਹੁੰਚ ਜਾਣ, 26 ਤਰੀਕ ਨੂੰ ਕੋਈ ਛੁੱਟੀ, ਕੋਈ ਬੰਦ ਆਬਜ਼ਰਵ ਨਹੀਂ ਕਰੇਗਾ। ਇਸ ਕਰਕੇ ਇਹਨਾਂ ਨੇ ਸਾਨੂੰ ਸਿੱਧੇ ਤੌਰ ਤੇ ਇੱਕ ਚੁਣੌਤੀ ਦਿੱਤੀ ਸੀਗੀ ਵਿਦਿਆਰਥੀਆਂ ਨੂੰ। ਤਾਂ ਅਸੀਂ ਵੀ ਫਿਰ ਪਹਿਲਾਂ ਜਦੋਂ ਅਸੀਂ 26 ਨੂੰ ਜਿੱਥੇ ਆਪ ਹੀ ਵਿਦਿਆਰਥੀਆਂ ਨੇ ਮਿਲ ਕੇ ਯੂਨੀਵਰਸਿਟੀ ਬੰਦ ਕਰਨੀ ਸੀ, ਅਸੀਂ ਵੀ ਕਾਲ ਦਿੱਤੀ ਵੀ ਠੀਕ ਹੈ, ਫਿਰ ਬਾਹਰਲੀ ਜਥੇਬੰਦੀਆਂ, ਬਾਹਰਲੀ ਜਿਹੜੇ ਡੈਮੋਕ੍ਰੈਟਿਕ ਆਰਗੇਨਾਈਜੇਸ਼ਨਸ ਨੇ, ਲੋਕ ਨੇ, ਉਹ ਵੀ ਫਿਰ ਹੁੰਮ ਹੁਮਾ ਕੇ ਇੱਥੇ ਪਹੁੰਚਣ। ਉਸ ਦਬਾਅ ਹੇਠ ਇਹਨਾਂ ਨੇ ਜਿਹੜੇ ਯੂਨੀਵਰਸਿਟੀ ਨੇ ਆ ਕੇ 26 ਤਰੀਕ ਦੀ ਛੁੱਟੀ ਵੀ ਅਨਾਉਂਸ ਕੀਤੀ ਹੈ ਤੇ ਪਹਿਲਾਂ ਇਹ ਕਹਿ ਕੇ ਮੁੱਕਰ ਗਏ ਸੀ ਪੇਪਰ ਪੋਸਟਪੋਨ ਕਰਨ ਦਾ, ਪਰ ਅਸੀਂ ਫਿਰ ਮੌਕੇ ਤੇ ਗੇਟ ਬੰਦ ਕੀਤਾ ਕੱਲ੍ਹ ਰਾਤ ਨੂੰ, ਤਾਂ ਕੱਲ੍ਹ ਰਾਤ 9 ਵਜੇ ਇਹਨਾਂ ਨੇ ਫਾਈਨਲੀ ਐਲਾਨ ਕੀਤਾ ਵੀ ਪੇਪਰ ਵੀ ਪੋਸਟਪੋਨ ਕੀਤੇ ਜਾਣਗੇ। ਇਸ ਕਰਕੇ ਜਿਹੜੀ ਸਾਡੀ ਅੱਜ ਦੀ ਕਾਲ ਸੀਗੀ, ਉਹ ਆਪਣੇ ਪ੍ਰੈਸ਼ਰ ਕਰਕੇ ਹੀ ਪੂਰੀ ਹੋਈ ਹੈ ਵੀ ਆਪਾਂ ਇਸ ਕਰਕੇ ਅੱਜ ਕਾਲ ਵਾਪਸ ਲਈ ਕਿਉਂਕਿ ਯੂਨੀਵਰਸਿਟੀ ਨੇ ਆਪ ਹੀ ਪ੍ਰੈਸ਼ਰ ਦੇ ਹੇਠਾਂ ਆ ਕੇ ਆਪਣੀ ਯੂਨੀਵਰਸਿਟੀ ਬੰਦ ਕਰ ਦਿੱਤੀ।
ਤੁਸੀਂ ਮੰਨਦੇ ਹੋ ਵੀ ਇਹ ਜਿਹੜਾ ਨਵਾਂ ਚੈਲੰਜ ਦਿੱਤਾ ਸੀ, ਇਹ ਪਿਛਲੇ ਚੈਲੰਜ ਨਾਲੋਂ ਵੀ ਵੱਡਾ ਸੀ?
ਨਹੀਂ, ਦੇਖੋ, ਯੂਨੀਵਰਸਿਟੀ ਜਿਹੜੀ ਚੈਲੰਜ ਦਿੰਦੀ, ਯੂਨੀਵਰਸਿਟੀ ਤਾਂ ਇਸ ਵੇਲੇ ਸਿਰਫ ਇੱਕ ਪਪਟ ਹੈ, ਸਿਰਫ ਇੱਕ ਤੁਸੀਂ ਕਹੋ ਵੀ ਯੂਨੀਵਰਸਿਟੀ ਜਿਹੜੀ ਸਰਕਾਰ ਹੈ, ਮੋਦੀ ਸਰਕਾਰ ਹੈ, ਉਹਨਾਂ ਦੇ ਹੱਥ ਹੈ ਜਿਹੜਾ ਸਾਰਾ ਕੁਝ, ਉਹਦੇ ਵਿੱਚ ਹੀ ਯੂਨੀਵਰਸਿਟੀ ਅੱਜ ਫਸੀ ਹੋਈ ਹੈ। ਤੇ ਯੂਨੀਵਰਸਿਟੀ ਅੱਜ ਕਿਉਂ ਨਹੀਂ ਸਾਡਾ ਸਾਥ ਦੇ ਰਹੀ ਹੈ? ਅਸੀਂ ਕਹੀਏ ਵੀ ਯੂਨੀਵਰਸਿਟੀ ਕਿਉਂ, ਯੂਨੀਵਰਸਿਟੀ ਦੇ ਅਧਿਕਾਰੀ ਇਹੋ ਜਿਹੇ ਬਿਆਨ ਦਿੰਦੇ ਨੇ।
ਅੱਛਾ ਬੇਟੇ, ਸਰ, ਇੱਕ ਗੱਲ ਦੱਸਿਓ ਕਿ ਇਹ ਜਿਹੜਾ ਪੱਪਟ ਆ, ਇਕੱਲਾ ਜਿਹੜਾ ਤੁਹਾਡਾ ਵੀਸੀ ਉਹ ਬਣਿਆ ਕਿ ਜਾਂ ਬਾਕੀ ਸਟਾਫ ਵੀ ਬਣਿਆ ਪਿਆ ਜਾਂ ਉਹ ਤੁਹਾਡੀ ਸਪੋਰਟ ਤੇ ਹੈ?
ਮੈਂ ਤੁਹਾਨੂੰ ਉਹੀ ਦੱਸ ਰਹੀ ਸੀਗੀ ਵੀ ਜਿਹੜਾ ਕਈ ਬਿਆਨ ਇੱਥੇ ਆਉਂਦੇ ਵੀ ਨੇ, ਆਪਣੇ ਸਟਾਫ ਐਸੋਸੀਏਸ਼ਨ ਦੇ ਇੱਕ ਅਧਿਕਾਰੀ ਨੇ, ਉਹਨਾਂ ਦਾ ਬਿਆਨ ਆਉਂਦਾ ਵੀ ਜਦੋਂ 26 ਤਰੀਕ ਨੂੰ ਇੱਥੇ ਪ੍ਰੋਟੈਸਟਰ ਜਿਹੜੇ ਨੇ ਉਹ ਐਡਮਿਨ ਬਲਾਕ ਬੰਦ ਕਰਨ ਆਉਣਗੇ ਤਾਂ ਅਸੀਂ ਫੀਮੇਲ ਸਟਾਫ ਨੂੰ ਅੱਗੇ ਕਰਾਂਗੇ ਤੇ ਉਹਨਾਂ ਤੇ ਹਰਾਸਮੈਂਟ ਦੇ ਪਰਚੇ ਪਾ ਦੇਵਾਂਗੇ।
ਅੱਛਾ।
ਇਹੋ ਜਿਹੀਆਂ ਗੱਲਾਂ ਕੀਤੀਆਂ ਜਾਂਦੀਆਂ ਨੇ।
ਇੰਨੀਆਂ ਘਿਨਾਉਣੀਆਂ ਸਾਜ਼ਿਸ਼ਾਂ?
ਇੱਥੋਂ ਦੀ ਡੀਯੂਆਈ ਕਹਿੰਦੇ ਵੀ ਪੰਜਾਬੀਆਂ ਦਾ ਤਾਂ ਕੰਮ ਹੀ ਇਹੀ ਹੈ, ਇਹਨਾਂ ਨੂੰ ਹੋਰ ਕੁਝ ਆਉਂਦਾ ਹੀ ਨਹੀਂ, ਧਰਨੇ ਦੇਣਾ ਹੀ ਆਉਂਦਾ ਇਹਨਾਂ ਨੂੰ।
ਡੀਨ ਕਹਿੰਦੀ ਹੈ?
ਡੀਯੂਆਈ, ਡੀਨ ਯੂਨੀਵਰਸਿਟੀ ਇੰਸਟਰਕਸ਼ਨ।
ਅੱਛਾ ਅੱਛਾ।
ਤਾਂ ਇਹੋ ਜਿਹੇ ਜਿਹੜੇ ਅਧਿਕਾਰੀ ਨੇ, ਜਿਹੜੇ ਇਸ ਯੂਨੀਵਰਸਿਟੀ ਵਿੱਚ ਬੈਠੇ ਨੇ, ਅਸਲ ਵਿੱਚ ਉਹਨਾਂ ਕਰਕੇ ਇਸ ਯੂਨੀਵਰਸਿਟੀ ਦਾ ਬਹੁਤ ਨੁਕਸਾਨ ਹੁੰਦਾ ਹੈ, ਇੱਥੋਂ ਦੇ ਵਿਦਿਆਰਥੀਆਂ ਦਾ ਬਹੁਤ ਨੁਕਸਾਨ ਹੁੰਦਾ ਹੈ।
ਤੇ ਜਿਹੜੀ ਸਰਕਾਰ ਹੈ, ਮੋਦੀ ਸਰਕਾਰ ਹੈ, ਉਹਦਾ ਤਾਂ ਆਪਾਂ ਨੂੰ ਚੰਗੀ ਤਰ੍ਹਾਂ ਪਤਾ ਵੀ ਲੋਕਾਂ ਦਾ ਕਿੰਨਾ ਕੁ ਸਰੋਕਾਰ ਹੈ, ਲੋਕਾਂ ਦੇ ਲਈ ਕਿੰਨਾ ਕੁ ਸਰਕਾਰਾਂ ਕੰਮ ਕਰਦੀਆਂ ਨੇ। ਇਸ ਕਰਕੇ ਅਸੀਂ ਵੀ ਚਾਹੁੰਦੇ ਹਾਂ ਵੀ ਆਪਣਾ ਸੰਘਰਸ਼ ਅਸੀਂ ਉਦੋਂ ਤੱਕ ਡਟੇ ਰਹਾਂਗੇ ਜਦ ਤੱਕ ਆਪਣੀ ਸੈਨੇਟ ਦੀਆਂ ਚੋਣਾਂ ਬਹਾਲ ਨਹੀਂ ਹੋ ਜਾਂਦੀਆਂ। ਅੱਜ ਸ਼ਾਮ ਨੂੰ ਅਸੀਂ ਇੱਕ ਪ੍ਰੈਸ ਕਾਨਫਰੰਸ ਕਰਨ ਜਾ ਰਹੇ ਹਾਂ, ਜਿਹਦੇ ਵਿੱਚ ਆਪਣਾ ਅਗਲਾ ਐਲਾਨ ਕਰਾਂਗੇ।
ਇਹ ਪੀਸੀ ਇੱਥੇ ਹੋਵੇਗੀ ਕਿ ਜਾਂ ਬਾਹਰ?
ਹਾਂਜੀ, ਇੱਥੇ 5 ਵਜੇ।
5 ਵਜੇ ਇੱਥੇ ਹੋਵੇਗੀ ਤੇ ਉਸ ਤੋਂ ਬਾਅਦ ਜਿਹੜਾ ਅਗਲੀ ਜਿਹੜੀ ਆ ਤੁਹਾਡੇ ਸੰਘਰਸ਼ ਦੀ ਰੂਪਰੇਖਾ ਉਲੀਕੀ ਜਾਊਗੀ। ਇੱਕ ਜਿਹੜਾ ਇਹਨਾਂ ਨੇ ਐਲਾਨ ਕੀਤਾ ਸੀਗਾ ਕਿ ਆਪਾਂ ਸੈਨੇਟ ਦੀਆਂ ਚੋਣਾਂ ਜਿਹੜੀਆਂ ਉਹ ਕਰਵਾਵਾਂਗੇ, ਉਹ ਜਿਹੜਾ ਇਹਨਾਂ ਦਾ ਐਲਾਨ ਸੀਗਾ ਲਿਖਤੀ ਸੀਗਾ ਕਿ ਜਾਂ ਵਰਬਲੀ ਚੱਲਦਾ ਹੈ?
ਨਹੀਂ, ਇਹਨਾਂ ਨੇ ਹਜੇ ਤੱਕ ਕੋਈ ਐਲਾਨ ਨਹੀਂ ਕੀਤਾ ਇਹੋ ਜਿਹਾ ਕਿ ਸੈਨੇਟ ਦੀਆਂ ਚੋਣਾਂ ਕਰਾਉਣੀਆਂ ਨੇ ਇਹਨਾਂ ਨੇ, ਇਹੋ ਜਿਹਾ ਕੋਈ ਵੀ ਬਿਆਨ ਨਹੀਂ ਆਇਆ ਹਜੇ ਤੱਕ।
ਨਹੀਂ, ਇਹ ਤਾਂ ਸੀਗਾ ਨਾ ਰੌਲਾ ਕਿ ਉਹਨਾਂ ਨੇ ਆਪਣੇ ਜਿਹੜੇ ਵਾਪਸ ਲੈ ਲਏ ਆ ਜਿਹੜੇ ਫੈਸਲੇ, ਕਿ ਜਿਹੜਾ ਸੈਨੇਟ ਜਿਹੜੀ ਪਹਿਲਾਂ ਵਾਂਗ ਬਹਾਲ ਰਹੇਗੀ।
ਨਹੀਂ ਨਹੀਂ ਨਹੀਂ, ਦੇਖੋ, ਇਹਦੇ 'ਚ ਕੀ ਗੱਲ ਹੈ, ਜਿਵੇਂ ਪੂਰੀ ਜਾਣਕਾਰੀ ਇਹ ਹੈ ਵੀ ਸੈਨੇਟ ਦੀਆਂ ਜਿਵੇਂ ਹਰ 4 ਸਾਲਾਂ ਬਾਅਦ ਇਹਦੀ ਚੋਣਾਂ ਹੁੰਦੀਆਂ ਨੇ। 4 ਸਾਲਾਂ ਬਾਅਦ ਜਿਵੇਂ 31 ਅਕਤੂਬਰ 2024 ਤੋਂ ਯੂਨੀਵਰਸਿਟੀ ਦੇ ਕੋਲ ਕੋਈ ਸੈਨੇਟ ਹੈ ਨਹੀਂ। ਇਹਦੀਆਂ ਚੋਣਾਂ ਅਨਾਉਂਸ ਹੋਣੀਆਂ ਸੀਗੀਆਂ, ਇਹਨਾਂ ਨੇ ਚੋਣਾਂ ਅਨਾਉਂਸ ਨਹੀਂ ਕੀਤੀਆਂ, ਤਾਂ ਇਸ ਵੇਲੇ ਯੂਨੀਵਰਸਿਟੀ ਕੋਲ ਕੋਈ ਸੈਨੇਟ ਹੈ ਹੀ ਨਹੀਂ। ਹੁਣ ਇਹ ਸੰਘਰਸ਼ ਸ਼ੁਰੂ ਇੱਥੋਂ ਹੋਇਆ ਸੀਗਾ ਜਦੋਂ 1 ਨਵੰਬਰ ਨੂੰ ਇੱਕ ਨੋਟਿਸ ਆਉਂਦਾ ਹੈ, ਜਿਹਦੇ ਵਿੱਚ ਇਹ ਲਿਖਿਆ ਜਾਂਦਾ ਵੀ ਸੈਨੇਟ ਦੇ ਮੈਂਬਰ 91 ਤੋਂ 31 ਕਰ ਦਿੱਤੇ ਜਾਂਦੇ ਨੇ। 31 ਮੈਂਬਰਾਂ ਚੋਂ ਜਿਹੜੀ ਚੋਣਾਂ ਹੁੰਦੀਆਂ ਸੀਗੀਆਂ ਉਹਨੂੰ ਖਤਮ ਕਰ ਦਿੱਤਾ, ਪੰਜਾਬ ਦੀ ਨੁਮਾਇੰਦਗੀ ਸੀਗੀ ਉਹਨੂੰ ਖਤਮ ਕਰ ਦਿੱਤਾ ਗਿਆ। ਇਸ ਕਰਕੇ ਸੰਘਰਸ਼ ਸ਼ੁਰੂ ਹੋਇਆ ਸੀਗਾ। ਹਫ਼ਤੇ ਦੇ ਅੰਦਰ ਅੰਦਰ ਅਸੀਂ ਮੋਦੀ ਸਰਕਾਰ ਨੂੰ ਆਪਣੇ ਅੱਗੇ ਝੁਕਾਇਆ ਤੇ ਉਹ ਮਜਬੂਰ ਹੋਏ ਨੇ ਵੀ ਉਹਨਾਂ ਨੇ ਇਹ ਨੋਟੀਫਿਕੇਸ਼ਨ ਵਾਪਸ ਲਿਆ। ਸੈਨੇਟ ਦੀ ਜਿਹੜੀ ਮੈਂਬਰ ਨੇ ਉਹ ਵਾਪਸ 91 ਕਰ ਦਿੱਤੇ ਗਏ, ਪਰ ਸੈਨੇਟ ਦੀ ਮੌਜੂਦਗੀ ਹਜੇ ਵੀ ਹੈ ਨਹੀਂ। ਇਹ ਲੜਾਈ ਹੁਣ ਅਸੀਂ ਇਹ ਲੜ ਰਹੇ ਹਾਂ ਵੀ ਸੈਨੇਟ ਹੋਵੇਗੀ ਤਾਂ ਹੀ ਕੋਈ ਸੁਣਵਾਈ ਹੋਊਗੀ, ਕੋਈ ਨੁਮਾਇੰਦਗੀ ਹੋਊਗੀ, ਨਹੀਂ ਤਾਂ ਕੱਲ੍ਹ ਨੂੰ ਕੋਈ ਭਰੋਸਾ ਨਹੀਂਗਾ ਵੀ ਕੱਲ੍ਹ ਨੂੰ ਇਹ 31 ਦੀ ਥਾਂ ਤੇ 21 ਕਰ ਦੇਣ, 11 ਕਰ ਦੇਣ। ਇਸ ਕਰਕੇ ਆਪਣਾ ਸੰਘਰਸ਼ ਉਦੋਂ ਤੱਕ ਡਟਿਆ ਰਹੂਗਾ ਜਦੋਂ ਤੱਕ ਸੈਨੇਟ ਦੀਆਂ ਚੋਣਾਂ ਬਹਾਲ ਨਹੀਂ ਹੁੰਦੀਆਂ, ਉਹਦਾ ਜਿਹੜਾ ਸ਼ਡਿਊਲ ਹੈ, ਇਲੈਕਸ਼ਨ ਦਾ ਸ਼ਡਿਊਲ ਹੈ, ਉਹ ਅਨਾਉਂਸ ਨਹੀਂ ਹੁੰਦਾ।
ਤੇ ਅੱਜ ਸ਼ਾਮਾਂ ਨੂੰ ਫਿਰ 5 ਵਜੇ ਫਾਈਨਲ ਡਿਸੀਜਨ ਲਈ ਜਾਵੇਗੀ?
ਫਾਈਨਲ ਡਿਸੀਜਨ ਨਹੀਂ, ਅੱਜ ਸ਼ਾਮ ਨੂੰ ਅਸੀਂ ਅਗਲੀ ਕਾਲ ਦੇਵਾਂਗੇ। ਅਗਲੀ ਕਾਲ ਵਿੱਚ ਅਸੀਂ ਕੀ ਕਰਨਾ ਹੈ ਤੇ ਕਿੱਥੇ ਕਰਨਾ ਹੈ, ਕਦੋਂ ਕਰਨਾ ਉਹ ਅਨਾਉਂਸ ਕਰਾਂਗੇ।
ਅੱਜ ਦੀ ਡਿਸੀਜਨ ਅੱਜ ਦੀ।
ਹਾਂਜੀ। ਹਾਂਜੀ।
ਸੋ ਸਾਰਾ ਨੇ ਦੱਸਿਆ ਕਿ ਅੱਜ 5 ਵਜੇ ਅਸੀਂ ਪ੍ਰੈਸ ਕਾਨਫਰੰਸ ਕਰਾਂਗੇ ਤੇ ਉਸ ਤੋਂ ਬਾਅਦ ਅਸੀਂ ਦੇਖਾਂਗੇ ਕਿ ਇਸ ਜਿਹੜਾ ਸੰਘਰਸ਼ ਆ ਉਹਦੀ ਅਗਲੀ ਕੀ ਰੂਪਰੇਖਾ ਉਲੀਕੀ ਜਾਣੀ ਆ। ਪੰਜਾਬੀ ਯੂਨੀਵਰਸਿਟੀ ਤੋਂ ਕਲਮ news ਲਈ ਕੁਲਦੀਪ ਸਿੰਘ ਜਾਫਰਪੁਰ, ਕੈਮਰਾਮੈਨ ਨਰੇਸ਼ ਦੇ ਨਾਲ।